ਕਿਉਂਕਿ ਤੁਸੀਂ ਸ਼ੈਤਾਨ ਦੇ ਚਾਲਿਆਂ ਤੋਂ ਅਨਜਾਣ ਨਹੀਂ ਹੈਗੇ। ਬਚਨ ਕਹਿੰਦਾ ਕਿ ਆਤਮਾ ਸਰੀਰ ਦੇ ਵਿਰੁੱਧ ਆ, ਸਰੀਰ ਆਤਮਾ ਦੇ ਵਿਰੁੱਧ ਆ। ਜੇ ਸਰੀਰ ਨਹੀਂ ਆਖਾ ਲੱਗਦਾ, ਬੈਠ ਕੇ ਪ੍ਰਾਰਥਨਾ ਜ਼ਰੂਰ ਕਰੋ ਤੁਸੀਂ ਪਰਮੇਸ਼ਰ ਲਈ, ਕਿਉਂਕਿ ਸ਼ੈਤਾਨ ਨੂੰ ਪਤਾ ਆ ਕਿ ਆਉਣ ਵਾਲੇ ਸਮੇਂ 'ਚ ਪਰਮੇਸ਼ਰ ਨੇ ਇਹ ਤੋਂ ਕੰਮ ਲੈਣਾ ਆ। ਉਹ ਤੁਹਾਨੂੰ ਉੱਥੇ ਡੱਕ ਕੇ ਬੈਠਾ ਹੋਇਆ ਆ। ਹਾਲੇਲੂਇਆ।
ਹਾਲੇਲੂਇਆ।
ਅਗਰ ਪ੍ਰਾਰਥਨਾ ਕਰੋਗੇ ਤਾਂ ਹੀ ਪਵਿੱਤਰ ਆਤਮਾ ਡੱਕੇਗਾ। ਅਗਰ ਤੁਸੀਂ ਪ੍ਰਾਰਥਨਾ ਹੀ ਨਹੀਂ ਕਰਨੀ, ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਵਡਿਆਈ ਨਹੀਂ ਕਰਨੀ, ਤਾਂ ਪਰਮੇਸ਼ਰ ਗਾਂਹ ਲੈ ਕੇ ਚੱਲੇਗਾ? ਜਿੱਥੇ ਇਸਰਾਈਲੀ ਬਹਿ ਜਾਂਦੇ ਸੀ ਨਾ, ਉੱਥੇ ਦਿਨ ਚੜ੍ਹ ਜਾਂਦਾ ਸੀ। ਦਿਨ ਰਾਤਾਂ ਇਦਾਂ ਹੀ ਚੱਲਦੀਆਂ ਸੀਗੀਆਂ। ਆਪਾਂ ਭੁੱਲ ਜਾਂਦੇ ਆ ਕਿ 40 ਦਿਨ ਦਾ ਸਫ਼ਰ ਜਿਹੜਾ ਆ, 40 ਸਾਲ ਲੱਗ ਗਏ ਉਹਨਾਂ ਨੂੰ। ਕਿਉਂ ਪਰਮੇਸ਼ਰ ਘੁਮਾਈ ਜਾਂਦਾ ਸੀ? ਕਿਉਂ ਪਰਮੇਸ਼ਰ ਘੁਮਾਈ ਜਾਂਦਾ ਸੀਗਾ? ਇਸ ਲਈ ਘੁਮਾਉਂਦਾ ਸੀ ਕਿ ਇਹ ਪਰਮੇਸ਼ਰ ਦੇ ਆਖੇ ਨਹੀਂ ਲੱਗਦੇ, ਪਰਮੇਸ਼ਰ ਦੀ ਗੱਲ ਨੂੰ ਮੰਨਦੇ ਨਹੀਂ ਹੈਗੇ। ਪੌਲਸ ਕਹਿੰਦਾ, ਅਸੀਂ ਹੌਸਲਾ ਨਹੀਂ ਹਾਰਦੇ, ਭਾਵੇਂ ਸਾਡੀ ਬਾਹਰਲੀ ਇਨਸਾਨੀਅਤ ਦਿਨੋਂ ਦਿਨ ਕੀ ਕਰਦੀ ਜਾਂਦੀ ਆ? ਖਤਮ ਹੁੰਦੀ ਜਾਂਦੀ ਆ। ਪਰਮੇਸ਼ਰ ਬਾਹਰੋਂ ਨਹੀਂ ਦੇਖਦਾ ਕਿ ਤੂੰ ਬੜਾ ਜੀ ਸੂਟ ਬੂਟ ਪਾ ਕੇ ਆਏ ਆ ਤੁਸੀਂ, ਤੁਹਾਡੇ ਕੋਲ ਮਹਿੰਗੀ ਗੱਡੀ ਆ, ਤੁਹਾਡੇ ਕੋਲ ਬੈਂਕ ਬੈਲੈਂਸ ਬਹੁਤ ਆ ਜੀ, ਤੁਹਾਡੇ ਕੋਲ ਪੈਸਾ ਧੇਲਾ ਬਹੁਤ ਆ। ਪਰਮੇਸ਼ਰ ਇਹ ਦੇਖਦਾ ਕਿ ਇਹਨੇ ਮੈਨੂੰ ਦਿਲ ਦਿੱਤਾ ਆ। ਹਾਲੇਲੂਇਆ।
ਹਾਲੇਲੂਇਆ।